ਅੱਜ ਗੁਰਾਇਆ ਨਜ਼ਦੀਕ ਹਾਈਵੇ ਤੇ ਸਵੇਰ ਸਾਰ ਦੋ ਕਾਰਾਂ ਦੀ ਆਪਸ ਵਿੱਚ ਜ਼ਬਰਦਸਤ ਟੱਕਰ ਹੋ ਗਈ। ਇਹ ਹਾਦਸੇ 'ਚ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਘਟਨਾ ਬਾਰੇ ਵਧੇਰੇ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਟਿਆਗੋ ਕਾਰ ਅਤੇ ਬਰੀਜ਼ਾ ਕਾਰ ਵਿਚਕਾਰ ਹੋਇਆ ਹੈ। ਉਹਨਾਂ ਇਹ ਵੀ ਦੱਸਿਆ ਕਿ ਬਰੀਜ਼ਾ ਕਾਰ ਵਿੱਚ ਸਵਾਰ ਵਿਅਕਤੀ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਤੋਂ ਲੁਧਿਆਣਾ ਆ ਰਹੇ ਸਨ ਤਾਂ ਟੱਕਰ ਦੌਰਾਨ ਸੰਦੀਪ ਸਿੰਘ ਨੂੰ ਸਿਰ ਤੇ ਗੰਭੀਰ ਸੱਟ ਲੱਗ ਗਈ, ਜਿਸ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ। ਇਸ ਹਾਦਸੇ ਬਾਰੇ ਥਾਣਾ ਗੁਰਾਇਆ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਮੌਕੇ ਤੇ ਪੁੱਜੀ ਪੁਲਿਸ ਨੇ ਹਾਦਸਾਗ੍ਰਸਤ ਦੋਵੇਂ ਵਾਹਨਾਂ ਨੂੰ ਸੜਕ ਕਿਨਾਰੇ ਕਰਵਾ ਕੇ ਹਾਈਵੇ ਨੂੰ ਨਿਰਵਿਘਨ ਚਾਲੂ ਕਰਵਾਇਆ। ਇਸ ਟੱਕਰ ਕਾਰਨ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ।
ਇਸ ਹਾਦਸੇ ਸੰਬੰਧੀ ਸਾਨੂੰ ਐਮਡੀਟੀ ਡਿਵਾਈਸ 112 ਤੋਂ ਮੈਸੇਜ ਆਇਆ ਸੀਗਾ। ਮੌਕੇ ਤੇ ਪਹੁੰਚ ਕੇ ਅਸੀਂ ਦੇਖਿਆ ਕਿ ਇੱਕ ਟਿਆਗੋ ਕਾਰ ਨੇ ਬ੍ਰੇਜਾ ਕਾਰ ਨੂੰ ਪਿੱਛੋਂ ਹਿੱਟ ਕੀਤਾ। ਬ੍ਰੇਜਾ ਕਾਰ ਦੇ ਵਿੱਚ ਕਾਰ ਚਾਲਕ ਦੇ ਨਾਲ ਇੱਕ ਸੰਦੀਪ ਸਿੰਘ ਨਾਂ ਦਾ ਵਿਅਕਤੀ ਸੀਗਾ, ਜੋ ਕਿ ਦੋਨੋਂ ਹੀ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਤੋਂ ਲੁਧਿਆਣਾ ਸਾਈਡ ਆ ਰਹੇ ਸੀ। ਉਹਨੂੰ ਸਿਰ ਤੇ ਸੱਟ ਲੱਗੀ ਉਸਦੇ। ਅਸੀਂ 108 ਐਂਬੂਲੈਂਸ ਨੂੰ ਬੁਲਾ ਕੇ ਫੌਰੀ ਤੌਰ ਤੇ ਫਸਟ ਏਡ ਦਿੰਦੇ ਹੋਏ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਵਾਸਤੇ ਭੇਜ ਦਿੱਤਾ। ਥਾਣਾ ਗੁਰਾਇਆ ਦਾ ਏਰੀਆ ਹੋਣ ਕਰਕੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਜੀ ਨੂੰ ਬਜਰੀਆ ਫੋਨ ਨੋਟ ਵੀ ਕਰਵਾ ਦਿੱਤਾ। ਗੱਡੀਆਂ ਨੂੰ ਸਾਈਡ ਤੇ ਕਰਕੇ ਉਹਨਾਂ ਨੂੰ ਸੇਫਟੀ ਕੋਨਾ ਲਾ ਕੇ ਸੁਰੱਖਿਅਤ ਕਰ ਦਿੱਤਾ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ, ਬਟ ਗੱਡੀਆਂ ਸਾਰੀਆਂ ਦੋਨੋਂ ਨੁਕਸਾਨੀਆਂ ਗਈਆਂ ਬੁਰੀ ਤਰ੍ਹਾਂ।
ਅੱਜ ਗੁਰਾਇਆ ਨਜ਼ਦੀਕ ਹਾਈਵੇ ਤੇ ਸਵੇਰ ਸਾਰ ਦੋ ਕਾਰਾਂ ਦੀ ਆਪਸ ਵਿੱਚ ਜ਼ਬਰਦਸਤ ਟੱਕਰ ਹੋ ਗਈ। ਇਹ ਹਾਦਸੇ 'ਚ ਇੱਕ ਵਿਅਕਤੀ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਸਿਵਲ ਹਸਪਤਾਲ ਫਿਲੌਰ ਵਿਖੇ ਦਾਖਲ ਕਰਵਾਇਆ ਗਿਆ। ਘਟਨਾ ਬਾਰੇ ਵਧੇਰੇ ਜਾਣਕਾਰੀ ਦਿੰਦਿਆਂ ਸੜਕ ਸੁਰੱਖਿਆ ਫੋਰਸ ਦੇ ਇੰਚਾਰਜ ਸਰਬਜੀਤ ਸਿੰਘ ਨੇ ਦੱਸਿਆ ਕਿ ਇਹ ਹਾਦਸਾ ਟਿਆਗੋ ਕਾਰ ਅਤੇ ਬਰੀਜ਼ਾ ਕਾਰ ਵਿਚਕਾਰ ਹੋਇਆ ਹੈ। ਉਹਨਾਂ ਇਹ ਵੀ ਦੱਸਿਆ ਕਿ ਬਰੀਜ਼ਾ ਕਾਰ ਵਿੱਚ ਸਵਾਰ ਵਿਅਕਤੀ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਤੋਂ ਲੁਧਿਆਣਾ ਆ ਰਹੇ ਸਨ ਤਾਂ ਟੱਕਰ ਦੌਰਾਨ ਸੰਦੀਪ ਸਿੰਘ ਨੂੰ ਸਿਰ ਤੇ ਗੰਭੀਰ ਸੱਟ ਲੱਗ ਗਈ, ਜਿਸ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ। ਇਸ ਹਾਦਸੇ ਬਾਰੇ ਥਾਣਾ ਗੁਰਾਇਆ ਦੀ ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ। ਮੌਕੇ ਤੇ ਪੁੱਜੀ ਪੁਲਿਸ ਨੇ ਹਾਦਸਾਗ੍ਰਸਤ ਦੋਵੇਂ ਵਾਹਨਾਂ ਨੂੰ ਸੜਕ ਕਿਨਾਰੇ ਕਰਵਾ ਕੇ ਹਾਈਵੇ ਨੂੰ ਨਿਰਵਿਘਨ ਚਾਲੂ ਕਰਵਾਇਆ। ਇਸ ਟੱਕਰ ਕਾਰਨ ਦੋਵੇਂ ਗੱਡੀਆਂ ਬੁਰੀ ਤਰ੍ਹਾਂ ਨਾਲ ਨੁਕਸਾਨੀਆਂ ਗਈਆਂ।
ਇਸ ਹਾਦਸੇ ਸੰਬੰਧੀ ਸਾਨੂੰ ਐਮਡੀਟੀ ਡਿਵਾਈਸ 112 ਤੋਂ ਮੈਸੇਜ ਆਇਆ ਸੀਗਾ। ਮੌਕੇ ਤੇ ਪਹੁੰਚ ਕੇ ਅਸੀਂ ਦੇਖਿਆ ਕਿ ਇੱਕ ਟਿਆਗੋ ਕਾਰ ਨੇ ਬ੍ਰੇਜਾ ਕਾਰ ਨੂੰ ਪਿੱਛੋਂ ਹਿੱਟ ਕੀਤਾ। ਬ੍ਰੇਜਾ ਕਾਰ ਦੇ ਵਿੱਚ ਕਾਰ ਚਾਲਕ ਦੇ ਨਾਲ ਇੱਕ ਸੰਦੀਪ ਸਿੰਘ ਨਾਂ ਦਾ ਵਿਅਕਤੀ ਸੀਗਾ, ਜੋ ਕਿ ਦੋਨੋਂ ਹੀ ਹਿਮਾਚਲ ਦੇ ਕਾਂਗੜਾ ਜ਼ਿਲ੍ਹੇ ਤੋਂ ਲੁਧਿਆਣਾ ਸਾਈਡ ਆ ਰਹੇ ਸੀ। ਉਹਨੂੰ ਸਿਰ ਤੇ ਸੱਟ ਲੱਗੀ ਉਸਦੇ। ਅਸੀਂ 108 ਐਂਬੂਲੈਂਸ ਨੂੰ ਬੁਲਾ ਕੇ ਫੌਰੀ ਤੌਰ ਤੇ ਫਸਟ ਏਡ ਦਿੰਦੇ ਹੋਏ ਉਹਨਾਂ ਨੂੰ ਸਿਵਲ ਹਸਪਤਾਲ ਫਿਲੌਰ ਵਾਸਤੇ ਭੇਜ ਦਿੱਤਾ। ਥਾਣਾ ਗੁਰਾਇਆਂ ਦਾ ਏਰੀਆ ਹੋਣ ਕਰਕੇ ਡਿਊਟੀ ਅਫਸਰ ਏਐਸਆਈ ਸੁਰਿੰਦਰਪਾਲ ਜੀ ਨੂੰ ਬਜਰੀਆ ਫੋਨ ਨੋਟ ਵੀ ਕਰਵਾ ਦਿੱਤਾ। ਗੱਡੀਆਂ ਨੂੰ ਸਾਈਡ ਤੇ ਕਰਕੇ ਉਹਨਾਂ ਨੂੰ ਸੇਫਟੀ ਕੋਨਾ ਲਾ ਕੇ ਸੁਰੱਖਿਅਤ ਕਰ ਦਿੱਤਾ।
ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ, ਬਟ ਗੱਡੀਆਂ ਸਾਰੀਆਂ ਦੋਨੋਂ ਨੁਕਸਾਨੀਆਂ ਗਈਆਂ ਬੁਰੀ ਤਰ੍ਹਾਂ।